बहादुर बेटा, बहादुर पिता का बहादुर बेटा, बहादुर पापा का बहादुर बेटा नहीं रोता।
Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਸ਼੍ਰੀਨਗਰ ਦੇ ਅਨੰਤਨਾਗ 'ਚ ਅੱਤਵਾਦੀਆਂ ਦੇ ਇਨਪੁਟ ਤੋਂ ਬਾਅਦ ਫੌਜ ਦੇ ਜਵਾਨਾਂ ਵੱਲੋਂ ਅਨੰਤਨਾਗ ਦੀਆਂ ਪਹਾੜੀਆਂ 'ਚ ਚਲਾਏ ਜਾ ਰਹੇ ਸਰਚ ਆਪਰੇਸ਼ਨ ਦੌਰਾਨ ਜਵਾਨਾਂ ਦੀ ਗੱਡੀ ਅਚਾਨਕ ਖਾਈ 'ਚ ਡਿੱਗ ਗਈ। ਇਸ ਦੌਰਾਨ ਗੱਡੀ 'ਚ ਸਵਾਰ 8 ਜਵਾਨ ਗੰਭੀਰ ਜ਼ਖਮੀ ਹੋ ਗਏ, ਜਦਕਿ ਗੁਰਪ੍ਰੀਤ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਪਿੰਡ ਸਰਾਵਾਂ ਸ਼ਹੀਦ ਹੋ ਗਿਆ। ਲਾਂਸ ਨਾਇਕ ਗੁਰਪ੍ਰੀਤ ਸਿੰਘ 19 RR ਅਨੰਤਨਾਗ 'ਚ ਤਾਇਨਾਤ ਸੀ ਅਤੇ ਛੁੱਟੀ ਪੂਰੀ ਕਰਕੇ ਮਹੀਨਾ ਪਹਿਲਾਂ ਹੀ ਆਪਣੀ ਯੂਨਿਟ 'ਚ ਪਰਤਿਆ ਸੀ। ਉਸ ਦੀ ਅਕਸਰ ਆਪਣੇ ਪਰਿਵਾਰ ਨਾਲ ਫੋਨ ਤੇ ਮੰਗਲਵਾਰ ਹੁੰਦੀ ਰਹਿੰਦੀ ਸੀ ਅਤੇ ਕੱਲ ਸ਼ਾਮ ਵੀ ਆਪਣੇ ਪਰਿਵਾਰ ਨਾਲ ਵੀਡੀਓ ਕਾਲ ਤੇ ਗੱਲ ਕੀਤੀ ਸੀ ਅਤੇ ਕੱਲ ਸ਼ਾਮ 6 ਵਜੇ ਦੇ ਕਰੀਬ ਉਹਨਾਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਵਿੱਚ ਨੌਜਵਾਨ ਨੇ ਸ਼ਹਾਦਤ ਦਾ ਜਾਮ ਪੀਤਾ। ਨੌਜਵਾਨ ਸ਼ਹੀਦ ਗੁਰਪ੍ਰੀਤ ਸਿੰਘ ਆਪਣੇ ਪਿੱਛੇ ਆਪਣੀ ਪਤਨੀ, ਦੋ ਛੋਟੇ ਬੱਚਿਆਂ ਅਤੇ ਆਪਣੇ ਬਜ਼ੁਰਗ ਮਾਤਾ ਪਿਤਾ ਨੂੰ ਛੱਡ ਗਿਆ ਹੈ। ਉਸ ਦੇ ਬਾਅਦ ਉਸ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਸ ਦਾ ਅੰਤਿਮ ਸੰਸਕਾਰ ਦੇਰ ਸ਼ਾਮ ਉਸ ਦੇ ਪਿੰਡ ਸਰਾਵਾਂ ਵਿੱਚ ਫੌਜੀ ਸਨਮਾਨਾਂ ਨਾਲ ਕੀਤਾ ਗਿਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਗੁਰਪ੍ਰੀਤ ਸਿੰਘ ਅਮਰ ਰਹੇ। ਸ਼ਹੀਦ ਲਾਂਸ ਨਾਇਕ ਗੁਰਪ੍ਰੀਤ ਸਿੰਘ ਅਮਰ ਰਹੇ।
ਘਰ ਨਹੀਂ ਕੁਛ ਗਿਆ ਹੀ ਗਿਆ। ਕੱਲ ਆਪਣੇ ਬੱਚਿਆਂ ਨਾਲ ਗੱਲ ਕੀਤੀ ਆ ਉਹਨਾਂ ਨੇ ਵੀਡੀਓ ਕਾਲ 'ਚ। ਜਦੋਂ ਚੱਲੇ ਆ ਨਾ ਗੱਡੀ 'ਚ, ਉਦੋਂ ਆਪਣੇ ਬੱਚਿਆਂ ਨਾਲ ਵੀਡੀਓ ਕਾਲ ਕੀਤੀ, ਆਪਣਾ ਖਾਣਾ ਵਿਖਾ ਲਿਆ, ਆਪਣਾ ਉਹਨਾਂ ਉੱਤੇ ਹੈਲਪਰ ਪਾਇਆ ਦਾ ਸੀ ਉਹ ਵਿਖਾ ਲਿਆ। ਆਪਣੇ ਬੱਚਿਆਂ ਨਾਲ ਗੱਲ ਹੋਈ ਆ ਉਹਦੀ ਜਦੋਂ ਜਾਣ ਲੱਗਿਆ। ਗੱਲ ਨਹੀਂ ਹੁਣ ਕੋਈ ਹੈ ਕਿ ਆਪਣੇ ਬੱਚਿਆਂ ਨਾਲ ਗੱਲ ਕਰਕੇ ਚੱਲ ਗਿਆ। ਮੈਨੂੰ ਫੋਨ ਆਇਆ, ਮੈਂ ਫੋਨ ਨਹੀਂ ਕੀਤਾ। ਮੈਨੂੰ ਫੋਨ ਆਇਆ, ਮੈਂ ਚੁੱਕਿਆ ਆ ਤੇ ਮੈਂ ਨਹੀਂ ਗੱਲ ਕੀਤੀ। ਮੈਂ ਉਹਨਾਂ ਦੇ ਡੈਡੀ ਨੂੰ ਫੜਾਤਾ ਫੋਨ, ਫਿਰ ਡੈਡੀ ਨਾਲ ਗੱਲ ਹੋਈ ਆ। ਹਾਂਜੀ, ਡੈਡੀ ਨਾਲ ਗੱਲ ਹੋਈ ਹੈ ਵੀ ਤੁਹਾਡਾ ਬੇਟਾ ਸ਼ਹੀਦ ਹੋ ਗਿਆ। ਹਾਂਜੀ, ਮੇਰਾ ਪੁੱਤ ਦੇਸ਼ ਦੇ ਸ਼ਹੀਦ ਹੋ ਗਿਆ। ਤੇ ਦੋ ਬੱਚੇ ਨੇ, ਦੋ ਬੱਚੇ ਨੇ, ਆਸਰਾ ਕੋਈ ਬੱਚਿਆਂ ਦੀ, ਇੱਕ 4 ਸਾਲ ਦਾ ਤੇ ਇੱਕ 2 ਸਾਲ ਦਾ, 2.5 ਸਾਲ ਦਾ ਇੱਕ। ਹਾਂ,
ਮੇਰਾ ਨਾਮ ਗੁਰਵਿੰਦਰ ਕੌਰ ਆ। 27 ਮਾਰਚ ਨੂੰ ਗਏ ਸੀ ਉਹ ਛੁੱਟੀ ਕੱਟ ਕੇ ਇੱਥੋਂ। ਉਸ ਤੋਂ ਬਾਅਦ ਕੱਲ੍ਹ 2:30 ਵਜੇ ਉਹਨਾਂ ਦਾ ਫੋਨ ਆਇਆ ਸੀ, ਵੀਡੀਓ ਕਾਲ 'ਤੇ ਗੱਲ ਕੀਤੀ। ਮੇਰੇ ਬੇਟੇ ਛੋਟੇ ਨੇ ਵੀ ਕੀਤੀ। ਕਹਿੰਦੇ ਕਿ ਆਪਰੇਸ਼ਨ 'ਤੇ ਚੱਲੇ, ਤਿਆਰ ਆ। ਸਭ ਕੁਝ ਦੱਸਣ ਡੇ, ਗੱਡੀਆਂ ਦੱਸੀਆਂ ਉਹਨਾਂ ਨੇ, ਬਾਰਿਸ਼ ਹੋਈ ਉਹ ਦੱਸਣ ਡੇ ਬੇਟੇ ਨੂੰ ਕਿ ਪਾਣੀ ਆ, ਗਾਣ ਵੱਲੋਂ ਦੱਸਣ ਡੇ ਕਿ ਆਹ ਸ਼ੂਟ ਆ, ਬੋਲਦੇ ਆ ਕਿ ਪਾਪਾ ਸ਼ੂਟ ਆਏ, ਇੱਦਾਂ ਦੱਸਦੇ ਪਏ। ਬਾਅਦ ਵਿੱਚ ਕਹਿੰਦੇ ਕਿ ਹੁਣ ਆਪਾਂ ਚੱਲੇ ਆ ਅਤੇ ਤੈਨੂੰ ਬਾਅਦ ਵਿੱਚ ਕਾਲ ਕਰਾਂਗਾ। ਉਸ ਤੋਂ ਬਾਅਦ ਮੈਨੂੰ ਕੋਈ ਕਾਲ ਨਹੀਂ ਆਈ। ਫਿਰ ਰਾਤ 9:30, 10 ਵਜੇ ਇੱਥੇ ਪਿੰਡ ਫੋਨ ਆਇਆ ਸਾਡੇ ਪਾਪਾ ਜੀ ਨੂੰ। ਉਹ ਕਹਿੰਦੇ ਕਿ ਇੱਦਾਂ ਗੋਪੀ ਸ਼ਹੀਦ ਹੋ ਗਿਆ।
ਬਸ ਬਸ ਮੇਰੀ ਭੈਣ, ਬਸ ਬੱਚੇ, ਬਸ ਬਸ ਮੇਰੀ ਭੈਣ, ਬਸ ਬਸ ਬਸ।
ਕਹਿੰਦੇ ਕਿ ਉਹ ਹਾਂਜੀ, ਆਪਰੇਸ਼ਨ 'ਤੇ ਗਏ ਅਤੇ ਗੱਡੀ ਸਲਿੱਪ ਹੋ ਗਈ, ਉਹਦੇ ਕਰਕੇ ਡਿੱਗ ਗਈ ਖੱਡ 'ਚ ਅਤੇ ਉਹਨਾਂ ਨੂੰ ਸੱਟਾਂ ਲੱਗੀਆਂ। ਪਹਿਲਾਂ ਤਾਂ ਸੱਟਾਂ ਬੋਲਦੇ ਸੀ, ਫਿਰ ਬਾਅਦ ਵਿੱਚ ਕਹਿੰਦੇ ਕਿ ਸ਼ਹੀਦ ਹੋ ਗਿਆ, ਲਖਵਿੰਦਰ ਸਿੰਘ ਨੂੰ ਦੱਸ ਦਿੱਤਾ ਵਾ ਸਾਰਾ ਕੁਛ ਅਤੇ ਉਹਨਾਂ ਨੂੰ ਪੁੱਛ ਲਓ। ਮੈਨੂੰ ਨਹੀਂ ਦੱਸਿਆ ਉਹਨਾਂ ਨੇ ਕੁਝ, ਮੈਨੂੰ ਨਹੀਂ ਪਤਾ ਕਿੰਨੇ ਵਜੇ ਦੀ ਜੇ।
ਫੋਨ ਕਿੰਨੇ ਵਜੇ?
ਸਾਡੇ ਦੇਸ਼ ਵਾਸਤੇ ਸ਼ਹੀਦ ਹੋਇਆ। ਸੋ ਮੈਂ ਇਹ ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਾਂਗਾ ਕਿ ਜਿੱਥੇ ਸਾਡੇ ਨੌਜਵਾਨ ਭਰਾ ਬਾਰਡਰਾਂ ਦੇ ਉੱਤੇ ਸ਼ਹਾਦਤਾਂ ਦੇ ਰਹੇ ਨੇ, ਉੱਥੇ ਘੱਟੋ ਘੱਟ ਇੰਨਾ ਕੁ ਰਹਿਮ ਕਰੋ ਕਿ ਸਾਨੂੰ ਇਹਨਾਂ ਬਾਰਡਰਾਂ ਦੇ ਉੱਤੇ ਸਰਕਾਰਾਂ ਦੇ ਨਾਲ ਮੱਥਾ ਨਾ ਲਾਉਣਾ ਪਏ। ਆ ਤੁਸੀਂ ਸਰਦਾਰ ਲਖਵਿੰਦਰ ਸਿੰਘ, ਉਹਨਾਂ ਦੇ ਫਾਦਰ ਨੇ, ਇਹ ਉਹਨਾਂ ਦੇ ਬ੍ਰਦਰ ਖੜੇ ਨੇ ਇੱਥੇ। ਮੈਨੂੰ ਕੋਈ ਵੀ ਸਰਕਾਰ ਹੋਵੇ, ਚਾਹੇ ਅੱਜ ਬੀਜੇਪੀ ਦੀ ਹੈ, ਚਾਹੇ ਕੱਲ੍ਹ ਨੂੰ ਕਾਂਗਰਸ ਆ ਜੇ, ਚਾਹੇ ਕੋਈ ਹੋਰ ਆ ਜੇ, ਪਰ ਇੱਕ ਗੱਲ ਹਮੇਸ਼ਾ ਇਹਨਾਂ ਸਰਕਾਰਾਂ ਨੂੰ ਯਾਦ ਰੱਖਣੀ ਚਾਹੀਦੀ ਹੈ, ਇਹ ਉਹੀ ਕਿਸਾਨ ਨੇ ਜਿਹੜੇ ਆਪਣੀ ਖੂਨ ਪਸੀਨੇ ਦੇ, ਜਿੰਨੇ ਵੀ ਤੁਸੀਂ ਇੱਥੇ ਕਿਸਾਨ ਖੜੇ ਝਾਤੀ ਮਾਰੋ, ਕਿੰਨੇ ਡਿਗਰੀ ਟੈਂਪਰੇਚਰ ਆ, ਪੈਲੀਆਂ ਦੇ ਵਿੱਚ ਆਪਣਾ ਖੂਨ ਪਸੀਨਾ ਵਹਾ ਕੇ ਔਰ ਹਿੰਦੁਸਤਾਨ ਦੇ ਲੋਕਾਂ ਦਾ ਪੇਟ ਪਾਲ ਰਹੇ ਆ, ਔਰ ਇਹਨਾਂ ਦੇ ਬੱਚੇ ਬਾਰਡਰਾਂ ਤੇ ਲੜਾਈ ਲੜ ਰਹੇ ਆ। ਉੱਥੇ ਲੀਡਰਾਂ ਦੇ ਬੱਚੇ ਬਾਰਡਰਾਂ ਤੇ ਨਹੀਂ ਗਏ। ਉੱਥੇ ਸੈਂਟਰ 'ਚ ਬੈਠੇ ਵਜ਼ੀਰ ਜਿਹੜੇ ਇੱਥੇ ਆ ਕੇ ਨੈਗੋਸ਼ੀਏਸ਼ਨਸ ਕਰਦੇ ਸੀਗੇ, ਉਹਨਾਂ ਦੇ ਬੱਚੇ ਬਾਰਡਰਾਂ ਤੇ ਨਹੀਂ ਆ। ਅੱਜ ਇਹਨਾਂ ਦਾ ਬੇਟਾ 32 ਸਾਲ ਦੀ ਉਮਰ ਦੇ ਵਿੱਚ ਸ਼ਹਾਦਤ ਪਾ ਗਿਆ ਆਪਣੇ ਮੁਲਕ ਵਾਸਤੇ। ਸੋ ਰਹਿਮ ਕਰਨ ਸਰਕਾਰਾਂ ਕਿ ਜਿਹੜੇ ਸਾਡੇ ਕਿਸਾਨ ਅੱਜ ਵੀ ਬਾਰਡਰਾਂ ਤੇ ਲੜਾਈ ਲੜੀ ਜਾਂਦੇ ਆ, ਉਹਨਾਂ ਨੂੰ ਘੱਟੋ ਘੱਟ ਇਹਨਾਂ ਸਰਕਾਰਾਂ ਨਾਲ ਲੜਾਈ ਨਾ ਲੜਨੀ ਪਏ। ਉਹ ਬਾਰਡਰਾਂ ਤੇ ਲੜਨ ਨੂੰ ਤਿਆਰ ਨੇ, ਪਰ ਜਦੋਂ ਆਪਣਿਆਂ ਨਾਲ ਲੜਨਾ ਪੈਂਦਾ ਉਦੋਂ ਦਿਲ ਨੂੰ ਦੁੱਖ ਹੁੰਦਾ। ਸੋ ਮੈਂ ਸਲੂਟ ਕਰਦਾ ਇਹਨਾਂ ਦੇ ਫਾਦਰ ਸਾਹਿਬ ਨੂੰ, ਖਾਸ ਕਰਕੇ ਇਹਨਾਂ ਦੀ ਪਰਿਵਾਰ ਨੂੰ, ਔਰ ਖਾਸ ਕਰਕੇ ਸਾਡਾ ਭਰਾ ਗੁਰਪ੍ਰੀਤ ਨੂੰ, ਜਿਨ੍ਹਾਂ ਨੇ ਦੇਸ਼ ਵਾਸਤੇ ਸ਼ਹਾਦਤ ਦਿੱਤੀ ਹੈ।
ਔਰ ਗੁਰਪ੍ਰੀਤ ਦੀ ਵਾਈਫ ਜਿਹੜੀ ਆ, ਉਹ ਸਰਦਾਰ ਤਰਸੇਮ ਸਿੰਘ ਹੋਣਾਂ ਦੀ ਬੇਟੀ ਆ ਬਰਸੋਲੇ ਤੋਂ। ਸੋ ਦੋਵੇਂ ਪਰਿਵਾਰਾਂ ਨੂੰ ਅੱਜ ਇੱਕ ਬਹੁਤ ਵੱਡਾ ਦੁਖਾਂਤ ਦਾ ਸਾਹਮਣਾ ਕਰਨਾ ਪੈ ਰਿਹਾ। ਮੈਂ ਸਮਝਦਾ ਕਿ ਅਸੀਂ ਲੋਕ, ਸਾਨੂੰ ਇਹਨਾਂ ਸ਼ਹਾਦਤਾਂ ਤੋਂ ਇਹ ਜ਼ਰੂਰ ਸਿੱਖ ਲੈਣੀ ਚਾਹੀਦੀ ਆ ਕਿ ਅਸੀਂ ਮਿਲ ਕੇ ਸਮਾਜ ਨੂੰ ਕੁਛ ਨਾ ਕੁਛ ਵਾਪਸ ਕਰੀਏ। ਜਿਹੜੀ ਸਾਡੀ ਪ੍ਰਵਿਰਤੀ ਸਮਾਜ ਤੋਂ ਹਮੇਸ਼ਾ ਲੈਣ ਦੀ ਬਣ ਗਈ ਆ, ਉਹਨੂੰ ਖਤਮ ਕਰਦੇ ਹੋਏ ਸਮਾਜ ਨੂੰ ਵਾਪਸ ਕਰੀਏ। ਦਿਲ ਦੀਆਂ ਗਹਿਰਾਈਆਂ ਤੋਂ ਉਸ ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਪਰਿਵਾਰ ਨੂੰ ਮੈਂ ਇਹੋ ਹੀ ਬੇਨਤੀ ਕਰੂੰਗਾ, ਸਮਾਜ ਨੂੰ ਵੀ, ਕਿ ਇਸ ਪਰਿਵਾਰ ਨੂੰ ਖੜ੍ਹਾ ਕਰਨਾ, ਇਸ ਪਰਿਵਾਰ ਨੂੰ ਮਿਲ ਕੇ ਉਸ ਬੱਚੇ ਨੂੰ ਵਾਪਸ ਤੇ ਨਹੀਂ ਲਿਆ ਸਕਾਂਗੇ, ਪਰ ਉਹਨਾਂ ਦੇ ਦੁੱਖ ਨੂੰ ਜ਼ਰੂਰ ਮਿਲ ਕੇ ਘਟਾਵਾਂਗੇ। ਔਰ ਪੰਜਾਬ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ ਇਸ ਗੱਲ ਲਈ ਵਚਨਬੱਧ ਆ ਕਿ ਉਸ ਨੂੰ ਦੁੱਖ ਨੂੰ ਘਟਾਉਣ ਲਈ ਜੋ ਕਰ ਸਕਾਂਗੇ ਕਰਾਂਗੇ। ਔਰ ਮੈਂ ਅਪੀਲ ਵੀ ਕਰੂੰਗਾ ਕਿ ਉਸ ਸ਼ਹੀਦ ਦੇ ਨਾਂ ਦੇ ਉੱਪਰ ਪਿੰਡ ਦੇ ਵਿੱਚ ਕੋਈ ਉਸਾਰੀ ਵੀ ਜਾਵੇ, ਕੋਈ ਸਟੇਡੀਅਮ ਦਾ ਜਾਂ ਹੋਰ ਐਸੀ ਇਮਾਰਤ ਬਣਾ ਕੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਉੱਥੋਂ ਪ੍ਰੇਰਨਾ ਲੈ ਸਕਣ।